ਪਿੰਡ ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਤੋਂ ਸ਼ੁਰੂ ਕਰ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਬਲਵਿੰਦਰ ਕੌਰ ਹੈ। ਹਾਂਜੀ, ਅਸੀਂ ਅੱਜ ਪਿੰਡ ਨੌਸ਼ਹਿਰਾ ਦੇ ਵਿੱਚ ਪਹਿਲੀ ਵਾਰੀ ਤੀਆਂ ਦਾ ਮੇਲਾ ਕਰਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ, ਤੇ
ਇਹ ਤੀਆਂ ਦਾ ਮੇਲਾ ਅੱਗੇ ਵੀ ਕਰਵਾਓਗੇ ਜਾਂ ਹੁਣ ਵੀ?
ਹਾਂਜੀ ਹਾਂਜੀ, ਆਈ ਵਾਰੀ ਅਸੀਂ ਕਰਵਾਵਾਂਗੇ ਜੀ।
ਅੱਛਾ ਜੀ।
ਹਾਂਜੀ। ਤੇ ਹਾਂਜੀ ਹਾਂਜੀ, ਪਹਿਲੀ ਵਾਰ ਪਿੰਡ ਦੇ ਵਿੱਚ ਅਸੀਂ ਆਪਣੇ ਬੀਬੀਆਂ ਦੇ ਸਹਿਯੋਗ ਦੇ ਨਾਲ, ਮੁਟਿਆਰਾਂ ਦੇ ਅਸੀਂ ਆਪਣੇ।
ਪਹਿਲੀ ਵਾਰੀ ਕਰਾਇਆ ਜੀ? ਇਹ ਜਿਹੜੀ ਭੈਣਾਂ ਕਿੱਥੋਂ ਕਿੱਥੋਂ ਦੀ ਇਕੱਠੀ ਹੋਈ ਵੀਆਂ ਤੁਹਾਡੇ ਨਾਲ?
ਹਾਂਜੀ।
ਕਿੱਥੇ ਕਿੱਥੇ ਦੀ ਭੈਣਾਂ ਇਕੱਠੀ ਹੋਈ ਵੀਆਂ ਤੁਹਾਡੇ ਨਾਲ?
ਪਿੰਡ ਨੌਸ਼ਹਿਰੇ ਦੇ ਸਾਰੀਆਂ।
ਸਾਰੇ ਨੌਸ਼ਹਿਰੇ ਦੀਆਂ।
ਹਾਂਜੀ ਹਾਂਜੀ।
ਇਹ ਕਿੱਦਾਂ ਆਰਗੇਨਾਈਜ਼ ਕੀਤਾ ਤੁਸੀਂ ਮਿਲ ਕੇ ਮਤਲਬ?
ਅਸੀਂ ਬਸ ਮਿਲ ਕੇ ਸਾਨੂੰ <laughs> ਸਾਰੇ ਪਿੰਡਾਂ 'ਚ ਮਨਾ ਰਹੇ ਸੀ ਤੀਆਂ ਦਾ ਤਿਉਹਾਰ, ਅਤੇ ਸਾਨੂੰ ਵੀ ਅਸੀਂ ਵਧੀਆ ਲੱਗਾ ਅਤੇ ਅਸੀਂ ਆਖਿਆ ਵੀ ਅਸੀਂ ਵੀ ਆਪਣੇ ਪਿੰਡ ਦੇ ਵਿੱਚ ਅਸੀਂ ਵੀ ਤੀਆਂ ਦਾ ਤਿਉਹਾਰ ਮਨਾਵਾਂਗੇ।
ਕਿੰਨੇ ਕੁ
ਠੀਕ ਹੈ, ਥੋੜ੍ਹਾ ਤੀਆਂ ਬਾਰੇ ਦੱਸ ਦਿਓ ਕੀ ਅ, ਪ੍ਰੋਗਰਾਮ, ਤੀਆਂ ਕਿਉਂ ਮਨਾਈਆਂ ਜਾਂਦੀਆਂ, ਕੋਈ ਹੈਗਾ ਪਤਾ ਜੀ?
ਤੀਆਂ ਮਨਾਈਆਂ ਜਾਂਦੀਆਂ।
ਤੀਆਂ ਮਨਾਈਆਂ ਜਾਂਦੀਆਂ ਨੇ, ਕੁੜੀਆਂ ਵਿਆਹੀਆਂ ਜਾਂਦੀਆਂ ਪਿੰਡਾਂ ਵਿੱਚ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ।
ਭੁੱਲ ਗਈ ਮੈਂ। ਕੁੜੀਆਂ ਪਿੰਡਾਂ ਦੇ ਵਿੱਚ ਵਿਆਹੀਆਂ ਜਾਂਦੀਆਂ ਨੇ। ਜਦੋਂ ਸਾਵਣ ਦਾ ਮਹੀਨਾ ਆਉਂਦਾ, ਫਿਰ ਬੱਚੀਆਂ ਸਾਰੀਆਂ ਇਕੱਠੀਆਂ ਹੋ ਕੇ ਚੂੜੇ ਪਾਉਂਦੀਆਂ ਨੇ, ਸੂਟ ਸੋਹਣੇ ਸੋਹਣੇ ਪਾਉਂਦੀਆਂ ਨੇ, ਇਸ ਤਰ੍ਹਾਂ ਦੇ ਪਰਾਂਦੇ ਪਾਉਂਦੀਆਂ ਨੇ ਤੇ ਉਹ ਫਿਰ ਖੁਸ਼ੀ ਮਨਾਉਂਦੇ ਨੇ, ਆਉਂਦੇ ਨੇ ਚੂੜੀਆਂ ਪਾ ਕੇ ਪੇਕਿਆਂ ਦੇ ਘਰ ਆਉਂਦੀਆਂ ਨੇ।
ਠੀਕ ਹੈ ਜੀ।
ਇਹਨੂੰ ਅਸੀਂ ਤੀਆਂ ਦਾ ਦਿਨ ਮਨਾਉਂਦੇ ਹਾਂ। ਫਿਰ ਬਹੁਤ ਬਹੁਤ ਉਹਨਾਂ ਦਾ ਸ਼ੁੱਕਰਵਾਰ, ਜਿਹੜੀਆਂ ਧੀਆਂ ਆ ਜਾਂਦੀਆਂ ਨੇ, ਸਹੁਰੇ ਤੋਰ ਦਿੰਦੇ ਨੇ, ਜਾਂ ਪੇਕਿਆਂ ਦੇ ਤੀਆਂ ਮਨਾਓ।
ਤੀਆਂ ਦਾ।
ਇਹ ਤੀਆਂ ਦਾ ਦਿਨ ਇਤਿਹਾਸ ਸਾਡਾ ਹੈ।
ਠੀਕ ਹੈ। ਤੇ ਅੱਗੇ ਤੁਸੀਂ ਫਿਰ ਇਹ ਸਾਰਾ ਪ੍ਰੋਗਰਾਮ ਅੱਗੇ ਵੀ ਉਲੀਕੋਗੇ, ਅਲੱਗ-ਅਲੱਗ ਪਿੰਡਾਂ 'ਚ ਕਰਾਓਗੇ ਜਾਂ ਇੱਥੇ ਹੀ?
ਅਸੀਂ ਕਰਾਈ ਜਾਂਗੇ, ਕਰਾਈ ਜਾਂਗੇ ਅਸੀਂ। ਮੈਂ ਮੈਂ ਘਨੌਰ ਬਲਾਕ ਦੀ ਸੁਸ਼ੀਲ ਕੌਰ, ਘਨੌਰ ਬਲਾਕ ਦੀ ਚੇਅਰਪਰਸਨ ਸੀ।
ਜੀ। ਠੀਕ ਹੈ ਜੀ।
ਮੈਂ ਰਹਿੰਦੀ ਅਮਰੀਕਾ 'ਚ।
ਠੀਕ ਹੈ ਜੀ।
ਜੇ ਮੇਰਾ ਆਈ ਇੱਥੇ ਗੇੜਾ ਲੱਗਾ ਤਾਂ ਮੈਂ ਜ਼ਰੂਰ ਮਨਾਵਾਂਗੀ, ਨਾ ਹੋਇਆ ਤਾਂ ਸਾਰਾ ਮੇਰਾ ਹੀ ਕਬੀਲਾ, ਸਭ ਮੇਰੀ ਮੰਨਦੀਆਂ ਨੇ ਗੱਲ, ਠੀਕ ਹੈ ਨਾ?
ਠੀਕ
ਅਸੀਂ ਆਈ ਵਾਰੀ ਅਸੀਂ ਆਈ ਵਾਰੀ ਪਹਿਲਾਂ ਚੰਡੀਗੜ੍ਹ ਵੀ ਮਨਾ ਕੇ ਆਏ ਸੀ, ਘਨੌਰ ਵੀ ਮਨਾ ਕੇ ਆਏ ਸੀ ਬੀਬੀ ਮਖਮੇਲਪੁਰ ਸਾਹਿਬ ਦੇ ਨਾਲ।
ਅਸੀਂ ਜ਼ਰੂਰ ਕਰਾਵਾਂਗੇ।
ਸਾਨੂੰ ਆਏ ਵਾਰੀ ਬਹੁਤ ਵਧੀਆ ਲੱਗਾ। ਅਸੀਂ ਆਖਿਆ ਅਸੀਂ ਐਤਕੀ ਆਪਣੇ ਪਿੰਡ ਦੇ ਵਿੱਚ ਵੀ ਮਨਾਉਣੀਆਂ ਨੇ। ਪਿਛਲੀ ਵਾਰੀ ਵੀ ਅਸੀਂ ਘਨੌਰ ਮਨਾ ਕੇ ਆਏ ਸੀ ਤੀਆਂ ਦਾ ਤਿਉਹਾਰ।
ਠੀਕ ਹੈ।
ਅਸ
ਕਿੰਨੇ ਕੁ ਦਿਨ ਪਹਿਲਾਂ ਪਲਾਨਿੰਗ ਕਰਨੀ ਤੁਸੀਂ ਸ਼ੁਰੂ ਕੀਤੀ ਹੈ ਜਿਹੜੀ?
ਹਾਂਜੀ।
ਕਿੰਨੇ ਦਿਨ ਪਹਿਲਾਂ ਪਲਾਨ ਕੀਤਾ ਆ ਜਿਹੜਾ ਇਹ?
ਅਸੀਂ ਪੰਜ ਦਿਨ ਤੋਂ ਪਲਾਨ ਸ਼ੁਰੂ ਕੀਤਾ।
ਠੀਕ ਹੈ। ਕੀ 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 ਪ੍ਰਬੰਧ ਨੇ ਇੱਥੇ ਤੁਹਾਡੇ?
ਇੱਥੇ ਸਾਡੇ ਪ੍ਰਬੰਧ ਨੇ, ਅਸੀਂ ਆਪਣੇ ਡੀਜੇ ਦਾ ਪ੍ਰਬੰਧ ਹੈ। ਸਾਡੇ ਪੀਂਘ ਅਸੀਂ ਆਪਣੇ ਹਵੇਲੀ 'ਚ ਪਾਈ ਹੋਈ ਏ ਕਿਲ੍ਹੇ ਦੇ ਵਿੱਚ। ਉੱਥੇ ਅਸੀਂ ਇੱਥੋਂ ਪ੍ਰੋਗਰਾਮ ਕਰਕੇ ਫਿਰ ਅਸੀਂ ਕਿਲ੍ਹੇ ਦੇ ਵਿੱਚ ਜਾਣਾ, ਉੱਥੇ ਅਸੀਂ ਪੀਂਘ ਝੂਟਣੀ ਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਪੀਂਘਾਂ ਵਗੈਰਾ ਦਾ ਪ੍ਰੋਗਰਾਮ ਹੈ।
ਅੱਗੇ ਹੋ ਜਾ।
ਠੀਕ।
ਸ਼ਸ਼ੀ।
ਆਪਣਾ ਨਾਮ ਜੀ ਔਰ ਪਿੰਡ?
ਮੇਰਾ ਨਾਮ ਕਮਲਦੀਪ ਕੌਰ, ਪਿੰਡ ਨੌਸ਼ਹਿਰਾ।
ਜੀ, ਕਿਹੜਾ ਪਿੰਡ ਆ ਜੀ? ਇਹ ਤੀਆਂ ਦਾ ਪ੍ਰੋਗਰਾਮ ਜਿਹੜਾ ਤੁਸੀਂ ਕਿੱਦਾਂ ਮਤਲਬ ਇਹਦੇ ਚ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੀਆਂ ਦੇ ਪ੍ਰੋਗਰਾਮ ਦੀਦੀ ਹੋਰਾਂ ਨੇ ਸੈਲੀਬ੍ਰੇਟ ਕੀਤਾ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਕਿ ਆਪਾਂ ਸਾਰੇ ਰਲ ਕੇ ਨਾ ਤੀਆਂ ਦਾ ਪ੍ਰੋਗਰਾਮ ਕਰਦੇ ਆ, ਕਿ ਇਹਦੇ ਨਾਲ ਚਲੋ ਇਹ ਹੈ ਕਿ ਇੱਕ ਸੱਭਿਆਚਾਰ ਦੇ ਬਾਰੇ ਬ- ਸਾਰੇ ਜਣੇ ਜਾਣ ਸਕਣ। ਨਿਊ ਜਨਰੇਸ਼ਨ ਹੈ ਜਿਹੜੀ, ਉਹਨੂੰ ਨਹੀਂ ਪਤਾ ਇਸ ਬਾਰੇ। ਕੁਛ ਐਸੇ ਬੱਚੇ ਨੇ ਜਿਨ੍ਹਾਂ ਨੂੰ, ਕਾਫੀ ਬੱਚੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ। ਇਹ ਹੈ ਕਿ ਆਪਾਂ ਆਪਣਾ ਪੁਰਾਣਾ ਪਿਛੋਕੜ ਨਾ ਭੁੱਲੀਏ।
ਤਾਂ ਬੈਟਰ ਹੈ ਵੀ ਇਹ ਹੈ ਕਿ ਚਲੋ ਸੈਲੀਬ੍ਰੇਸ਼ਨ ਵੀ ਹੋ ਜਾਂਦੀ ਹੈ, ਵੀ ਚਲੋ ਇਹ ਹੈ ਕਿ ਫਿਰ ਦੀਦੀ ਹੋਰਾਂ ਨੇ ਸਾਨੂੰ ਇਨਵਾਈਟ ਕੀਤਾ ਅਤੇ ਅਸੀਂ ਤਾਂ ਕਰਕੇ ਆਏ।
ਸਾਰਿਆਂ ਨੂੰ ਕਿੱਦਾਂ ਲੱਗ ਰਿਹਾ ਜਿਹੜੇ ਹੋਰ ਵੀ ਨੇ?
ਸਾਰਿਆਂ ਨੂੰ ਬਹੁਤ ਵਧੀਆ, ਮੈਨੂੰ ਤਾਂ ਖਾਸ ਕਰਕੇ ਬਹੁਤ ਵਧੀਆ ਲੱਗਦਾ ਵੀ ਹਾਂ, ਐਵੇਂ ਦੀ ਕੋਈ ਸੱਭਿਆਚਾਰਿਕ ਚੀਜ਼ ਹੋਵੇ।
ਤੁਹਾਨੂੰ ਫਸਟ ਟਾਈਮ ਆਉਣ ਦਾ ਮੌਕਾ ਮਿਲਿਆ, ਪਹਿਲਾਂ ਵੀ ਤੁਸੀਂ ਆਏ?
ਮੈਨੂੰ ਫਸਟ ਟਾਈਮ ਆਉਣ ਦਾ ਮੌਕਾ ਮਿਲਿਆ।
ਅੱਗੇ ਤੋਂ ਕੀ ਕਰ ਰਹੇ ਹੋ? ਲੱਗਦਾ ਅੱਗੇ ਤੋਂ ਫਿਰ ਪ੍ਰਬੰਧ ਹੋਏਗਾ ਦੁਬਾਰਾ ਤੋਂ?
ਹਾਂਜੀ, ਹੋਏਗਾ, ਜ਼ਰੂਰ ਹੋਏਗਾ।
ਇੱਥੇ ਜਿਹੜੇ ਪ੍ਰਬੰਧ ਨੇ, ਕਿੱਦਾਂ ਦੇ ਲੱਗੇ ਤੁਹਾਨੂੰ?
ਬਹੁਤ ਵਧੀਆ ਲੱਗੇ ਨੇ ਇੱਥੇ ਦੇ ਪ੍ਰਬੰਧ ਮੈਨੂੰ।
ਠੀਕ ਹੈ ਜੀ।